ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦਾ ਆਖਰੀ ਗੇੜ ਚੱਲ ਰਿਹਾ ਹੈ। ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਜਿਮਨੀ ਚੋਣ ਦੀ ਜਿਹੜੀ VOTING ਹੈ, ਵੋਟ ਪਾਉਣ ਦੀ ਪ੍ਰਕਿਰਿਆ ਉਹ ਵੀਹ ਯਾਨੀ ਕਿ ਵੀਹ ਨਵੰਬਰ ਨੂੰ ਹੋਵੇਗੀ ਅਤੇ ਤੇਈ ਨਵੰਬਰ ਨੂੰ ਇਹਨਾਂ ਚਾਰਾਂ ਹਲਕਿਆਂ ਦੇ ਨਤੀਜੇ ਆਉਣਗੇ। ਜਿੱਥੇ ਇੱਕ ਪਾਸੇ ਸਾਰੀਆਂ ਪਾਰਟੀਆਂ ਆਪਣਾ ਪੂਰਾ ਤਾਮ ਝਾਮ ਝੋਕ ਰਹੀਆਂ ਨੇ, ਉੱਥੇ ਵਿਰੋਧ ਹੋ ਗਿਆ ਹੈ। ਵਿਰੋਧ ਕਿਹਨੇ ਕੀਤਾ? ਇੱਕ ਪਾਸੇ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਹੈ ਹਲਕਾ ਗਿੱਦੜਬਾਹਾ ਤੋਂ, ਉਹ ਸਿੱਧੀ Dimpy Dhillon ਨੂੰ ਜਾਵੇਗੀ, ਕਿਉਂਕਿ ਅੰਦਰ ਖਾਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਟਕਸਾਲੀ ਵਰਕਰ ਨੇ ਜਾਂ ਆਗੂ ਨੇ, ਉਹ ਸਪੋਰਟ ਕਰ ਰਹੇ ਨੇ ਇਹਨਾਂ ਚਾਰਾਂ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ। Dimpy Dhillon ਨੂੰ ਵੀ ਵੋਟ ਪੈਣੀ ਸੀ, ਲੇਕਿਨ ਮਾਮਲਾ ਉਲਟ ਨਜ਼ਰ ਆ ਗਿਆ, ਯਾਨੀ ਕਿ ਧੜੰਮ ਕਰਕੇ ਡਿੱਗ ਪਿਆ। ਜਿੱਥੇ ਚਾਅ ਚੜ੍ਹਿਆ ਹੋਇਆ ਸੀ Dimpy Dhillon ਨੂੰ ਵਿਧਾਇਕ ਅਤੇ ਉਸ ਤੋਂ ਬਾਅਦ ਮੰਤਰੀ ਬਣਨ ਦਾ, ਉਹ ਚਾਅ ਲੱਗਦਾ ਹੈ ਵਿੱਚੇ ਹੀ ਰਹਿ ਗਿਆ। ਸਾਰੀ ਜਿਹੜੀ ਬਾਜ਼ੀ ਹੈ, ਗੇਮ ਹੈ, ਉਹ ਉਲਟ ਪੁਲਟ ਹੋ ਗਈ ਹੈ। ਯਾਨੀ ਕਿ ਜਿਹੜੇ ਕੰਮਾਂ ਤੇ Dimpy Dhillon ਲੱਗੇ ਹੋਏ ਸੀ ਕਿ ਮੇਰੀ ਚੋਣ ਜਿਹੜੀ ਇਸ ਚੋਣ ਦੇ ਵਿੱਚ ਜਿੱਤ ਪੱਕੀ ਹੈ, ਉਹ ਜਿਹੜੀ ਚੋਣ ਦੀ ਜਿੱਤ ਜਿਹੜੀ ਹੈ ਹੁਣ ਦੂਰ ਹੋ ਗਈ ਹੈ, ਕਿਉਂਕਿ Dimpy Dhillon ਦਾ ਵਿਰੋਧ ਕੌਣ ਕਰ ਰਹੇ ਨੇ? ਉਸ ਦੇ ਖਾਸਮ ਖਾਸ Sukhbir Badal। Sukhbir Badal ਹੁਣ ਸਿੱਧੇ ਤੌਰ ਤੇ ਮੈਦਾਨ ਦੇ ਵਿੱਚ ਆ ਗਏ ਨੇ Dimpy Dhillon ਦੀ ਖਿਲਾਫਤ ਕਰਨ ਵਾਸਤੇ। ਯਾਨੀ ਕਿ ਇੱਕ ਪਾਸੇ ਛੱਡਿਆ ਸੀ ਅੱਜ ਤੋਂ ਲਗਭਗ ਤਿੰਨ ਮਹੀਨੇ ਪਹਿਲਾਂ ਆਪਣੇ ਖਾਸਮ ਖਾਸ ਸੁਖਬੀਰ ਸਿੰਘ ਬਾਦਲ ਨੂੰ। Sukhbir Badal ਛੋਟਾ ਭਰਾ ਸਮਝਦੇ ਸੀ Dimpy Dhillon ਨੂੰ। ਜੇਕਰ ਕੋਈ ਸਿਆਸਤ ਵਿੱਚ ਲੈ ਕੇ ਆਇਆ ਹੈ ਉਹ ਮਰਹੂਮ ਪ੍ਰਕਾਸ਼ ਸਿੰਘ ਬਾਦਲ। ਉਸ ਤੋਂ ਬਾਅਦ ਬੜੀ ਨੇੜਤਾ ਸੀ, ਪਰਿਵਾਰਕ ਸਾਂਝ ਸੀ Dimpy Dhillon ਅਤੇ Sukhbir Badal ਦੀ। ਇਧਰ Sukhbir Badal ਨੇ ਗਲੀਆਂ ਪੰਜਾਬ ਹਲਕਾ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ, ਹਲਕਾ ਗਿੱਦੜਬਾਹਾ ਦੀ ਜਿਹੜੀਆਂ ਬਸਤੀ ਨੇ, ਸ਼ਹਿਰਾਂ ਦੇ ਵਿੱਚ ਪੋਸਟਰ ਛਪਾ ਕੇ ਲਗਵਾ ਦਿੱਤੇ ਨੇ। ਉੱਥੇ ਕੀ ਲਿਖਿਆ ਹੋਇਆ ਹੈ? Sukhbir Badal ਅਤੇ Dimpy Dhillon ਦੀ ਫੋਟੋ ਦੇਖੀ ਜਾ ਰਹੀ ਹੈ ਅਤੇ ਉਸ ਉੱਤੇ ਲਿਖਿਆ ਹੋਇਆ ਹੈ, ਜਿਹੜਾ ਹੋ ਨਹੀਂ ਸਕਿਆ ਭਰਾਵਾਂ ਵਰਗੇ ਪਿਆਰ ਦਾ, ਉਹ ਕੀ ਮੁੱਲ ਤਾਰੂ ਗਿੱਦੜਬਾਹਾ ਦੇ ਸਤਿਕਾਰ ਦਾ। ਯਾਨੀ ਕਿ ਜਿਹੜੀ ਬਾਜ਼ੀ ਖੇਡੀ ਸੀ Dimpy Dhillon ਨੇ, ਲੱਗਦਾ ਹੈ ਕਿ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰਦੇ ਨਜ਼ਰ ਆ ਰਹੇ ਨੇ, ਕਿਉਂਕਿ ਸਿਆਸਤ ਦੇ ਵਿੱਚ ਹਰ ਕੰਮ ਜਿਹੜਾ ਜਾਇਜ਼ ਹੈ।
ਦੱਸਿਆ ਜਾ ਰਿਹਾ ਹੈ ਕਿ Dimpy Dhillon ਦੇ ਵਿਰੋਧ ਵਿੱਚ ਆ ਗਏ ਨੇ Sukhbir Badal। Sukhbir Badal ਦੇ ਨਾਲ ਹੀ ਤਸਵੀਰ ਹੈ Dimpy Dhillon ਦੀ ਅਤੇ ਚੋਣ ਨਿਸ਼ਾਨ ਵੀ ਤਕੜੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਆਪਣੇ ਭਰਾ ਦਾ ਸਤਿਕਾਰ ਨਹੀਂ ਕਰ ਸਕਿਆ, ਉਹ ਕਿਵੇਂ ਹਲਕਾ ਗਿੱਦੜਬਾਹਾ ਦੇ ਲੋਕਾਂ ਦਾ ਵਿਕਾਸ ਕਰੇਗਾ? ਯਾਨੀ ਕਿ ਹਰ ਗਲੀ, ਹਰ ਮੁਹੱਲੇ ਗਿੱਦੜਬਾਹਾ ਦੇ ਵਿੱਚ Dimpy Dhillon ਅਤੇ Sukhbir Badal ਦੇ ਪੋਸਟਰ ਲੱਗੇ ਹੋਏ ਨੇ। ਉਹਨਾਂ ਪੋਸਟਰਾਂ ਦੇ ਬਾਰੇ ਹਾਲੇ ਕੋਈ ਜਾਂਚ ਨਹੀਂ ਹੋਈ, ਉਹ ਪੋਸਟਰ ਕਿੱਥੋਂ ਆਏ, ਕਿਵੇਂ ਆਏ, ਕਿੰਨੇ ਲਵਾਏ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਮਿਲੀ ਹੈ ਕਿ Dimpy Dhillon ਦਾ ਵਿਰੋਧ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ Sukhbir Badal ਵੱਲੋਂ ਖੁਦ ਕੀਤਾ ਜਾ ਰਿਹਾ ਹੈ। ਹਾਲਾਂਕਿ ਇਸ ਗੱਲ ਦੀ Sukhbir Badal ਨੇ ਪੁਸ਼ਟੀ ਨਹੀਂ ਕੀਤੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪੋਸਟਰ ਲੱਗਿਆ ਹੋਇਆ ਹੈ, ਇੱਕ ਪਾਸੇ Dimpy Dhillon ਨੇ, ਦੂਸਰੇ ਪਾਸੇ ਸੁ- ਸੁਖਬੀਰ ਸਿੰਘ ਬਾਦਲ ਨੇ, ਅਤੇ ਉੱਥੇ ਲਿਖਿਆ ਹੋਇਆ ਹੈ ਕਿ ਜਿਹੜਾ Sukhbir Badal ਦਾ ਨਹੀਂ ਬਣਿਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਦਾ ਦਲ ਦਾ ਨਹੀਂ ਬਣਿਆ, ਉਹ ਕਿਸ ਤਰ੍ਹਾਂ ਹਲਕਾ ਗਿੱਦੜਬਾਹੇ ਦੇ ਲੋਕਾਂ ਦਾ ਸਤਿਕਾਰ ਕਰ ਸਕਦਾ ਹੈ? ਕਿਸ ਤਰ੍ਹਾਂ ਹਲਕਾ ਗਿੱਦੜਬਾਹਾ ਦੇ ਉਹ ਮੰਤਰੀ ਜਾਂ ਵਿਧਾਇਕ ਬਣਨ ਤੋਂ ਕੰਮ ਕਰੇਗਾ? ਵੱਖਰਾ ਰਫੜ ਪੈ ਗਿਆ ਹੈ ਹਲਕਾ ਗਿੱਦੜਬਾਹਾ। ਹਲਕਾ ਗਿੱਦੜਬਾਹਾ ਦੇ ਵਿੱਚ Dimpy Dhillon ਦੀ ਗੇਮ ਜਿਹੜੀ ਹੈ ਉਲਟ ਪੁਲਟ ਹੋ ਗਈ ਹੈ Sukhbir Badal ਦੇ ਪੋਸਟ ਅਤੇ ਖਿਲਾਫੀਅਤ ਕਰਨ ਦੇ ਨਾਲ। ਧੰਨਵਾਦ।